ਇਹ ਇਨਸੀਡੈਂਟ ਦੀ ਕੋਈ ਵੀ ਸੀਸੀਟੀਵੀ ਫੁਟੇਜ ਕਿਉਂ ਨਹੀਂ ਰਿਲੀਜ਼ ਕੀਤੀ ਜਾ ਰਹੀ? ਟਵਿੱਟਰ ਤੇ ਆਰਜੀਕਰ ਕਾਲਜ ਦੇ ਸਟੂਡੈਂਟਸ ਵੀਡੀਓ ਪੋਸਟ ਕਰ ਰਹੇ ਨੇ ਕਿ ਕ੍ਰਾਈਮ ਸੀਨ ਦੇ ਸਿਰਫ ਵੀਹ ਮੀਟਰ ਵਿੱਚ ਹੀ ਰੈਨੋਵੇਸ਼ਨ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਪੁਲਿਸ ਉੱਥੇ ਹੀ ਬੈਠੀ ਹੁੰਦੀ ਹੈ। ਮਤਲਬ ਆਮ ਤੌਰ ਤੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਤਾਂ ਕ੍ਰਾਈਮ ਸੀਨ ਨੂੰ ਸੀਲ ਕਰ ਦਿੱਤਾ ਜਾਂਦਾ ਹੈ ਤੇ ਕਿਸੇ ਨੂੰ ਵੀ ਜਾਣ ਦੀ ਪਰਮਿਸ਼ਨ ਨਹੀਂ ਹੁੰਦੀ, ਬਟ ਇਹ ਕੇਸ ਵਿੱਚ ਤਾਂ ਓਪਨਲੀ ਕ੍ਰਾਈਮ ਸੀਨ ਤੇ ਰੈਨੋਵੇਸ਼ਨਸ ਕੀਤੀਆਂ ਜਾ ਰਹੀਆਂ ਨੇ। ਇੱਥੋਂ ਹੀ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਜਾਣ ਕੇ ਕੀਤਾ ਜਾ ਰਿਹਾ ਐਵੀਡੈਂਸ ਨੂੰ ਖਤਮ ਕਰਨ ਲਈ।
पूरा तोड़ दिया, कुछ नहीं है, कुछ नहीं बचा हुआ। कम से कम पाँच से हजार लोग आ गया वहाँ पर। तोड़ फोड़ हम लोग गया, यहाँ पर गेट हम लोग ब्लॉक कर दिया, तो गेट तोड़ दिया। हम लोग दूसरा गेट में चला गया, वो गेट भी तोड़ दिया, सीसीटीवी भी तोड़ दिया, एक भी सीसीटीवी नहीं, सीसी कैमरा जितना है सब तोड़ दिया।
ਐਂਡ ਆਲਸੋ ਰੇਪਿਸਟ ਸੰਜੇ ਰੋਏ ਦਾ ਇਹ ਕੋਈ ਪਹਿਲਾ ਕ੍ਰਾਈਮ ਨਹੀਂ ਹੈਗਾ। ਇਹ ਇਨਸੀਡੈਂਟ ਤੋਂ ਕੁਝ ਦਿਨ ਪਹਿਲਾਂ ਹਸਪੀਟਲ ਦੀ ਇੱਕ ਫੀਮੇਲ ਡਾਕਟਰ ਨੇ ਵੀ ਸੰਜੇ ਰੋਏ ਦੇ ਅਗੇਂਸਟ ਇੱਕ ਕੰਪਲੇਂਟ ਰਜਿਸਟਰ ਕਰਾਈ ਸੀ। ਉਹਨਾਂ ਦਾ ਕਹਿਣਾ ਸੀ ਕਿ ਸੰਜੇ ਰੋਏ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਹੈ ਤੇ ਆਹ ਕੰਪਲੇਂਟ ਤੋਂ ਬਾਅਦ ਪੁਲਿਸ ਨੇ